ਹੈਲੋ ਫੈਮਿਲੀ, ਸਤਿ ਸ੍ਰੀ ਅਕਾਲ। ਅੱਜ ਅਸੀਂ ਬਣਾ ਰਹੇ ਹਾਂ ਆਲੂ, ਮੇਥੀ ਤੇ ਪਿਆਜ਼ ਤੇ ਹਰੀਆਂ ਮਿਰਚਾਂ, ਆਲੂ ਮੇਥੀ ਦੀ ਸੁੱਕੀ ਸਬਜ਼ੀ। ਬਹੁਤ ਹੀ ਵਧੀਆ ਤੇ ਬਹੁਤ ਹੀ ਸਵਾਦ ਤੇ ਬਹੁਤ ਹੀ ਘੱਟ ਟਾਈਮ 'ਚ ਬਣ ਜਾਂਦੀ ਹੈ। ਪਹਿਲੀ ਗੱਲ ਤੇ ਇਹ ਹੈ, ਜਿਨ੍ਹਾਂ ਕੋਲ ਜ਼ਿਆਦਾ ਟਾਈਮ ਨਹੀਂ ਹੁੰਦਾ ਕੱਟਣ ਦਾ, ਧੋਣ ਦਾ, ਚੀਰਨ ਦਾ, ਉਹ ਬੜੇ ਅਰਮਾਨ ਦੇ ਨਾਲ ਸੁੱਕੀ ਮੇਥੀ ਲਿਆ ਸਕਦੇ ਨੇ ਤੇ ਬਣਾ ਸਕਦੇ ਨੇ। ਇਹ ਖਾਣ ਵਿੱਚ ਵੀ ਬਹੁਤ ਹੀ ਸਵਾਦ ਤੇ ਬਹੁਤ ਹੀ ਟੇਸਟੀ ਬਣਦੀ ਹੈ। ਸਭ ਤੋਂ ਪਹਿਲਾਂ ਤਾਂ ਅਸੀਂ ਇਸ ਨੂੰ ਪਾਣੀ ਦੇ ਵਿੱਚ ਚੰਗੀ ਤਰ੍ਹਾਂ ਭਿਉਂ ਕੇ 2-2.5 ਘੰਟੇ ਰੱਖ ਲਿੱਤਾ ਸੀ, ਤਾਂ ਜੋ ਸਾਡੇ ਪੱਤੇ ਆ ਦੇਖੋ ਬਿਲਕੁਲ ਹਰੇ ਹੋ ਜਾਣ ਤੇ ਇਹਦੇ ਵਿੱਚੋਂ ਕੋਈ ਵੀ ਘੱਟਾ ਮਿੱਟੀ, ਜੋ ਵੀ ਗੰਦ ਹੈ, ਸਾਰਾ ਨਿਕਲ ਜਾਵੇ ਤੇ ਮੇਥੀ ਬਿਲਕੁਲ ਸਾਫ਼ ਤੇ ਸੁਥਰੀ ਹੋ ਜਾਵੇ, ਇਹਦੇ ਵਿੱਚ ਕਿਰਕ ਨਾ ਆਵੇ। ਅਸੀਂ ਇਸ ਤਰੀਕੇ ਚੀਰ ਕੇ ਆਪਣਾ ਮਤਲਬ ਧੋ ਧਾ ਕੇ ਰੱਖ ਲਿੱਤੀ ਹੈ। ਇਹ ਇਸੇ ਤਰੀਕੇ ਬਾਜ਼ਾਰ ਤੋਂ ਮਿਲਦੀ ਹੈ ਸੁੱਕੀ ਮੇਥੀ। ਤੇ ਇਹ ਅਸੀਂ ਆਪਣੇ ਆਲੂ ਦੇਖੋ ਕੱਟ ਕੇ ਇਸ ਸਾਈਜ਼ ਦੇ ਬਿਲਕੁਲ ਨਿੱਕੇ ਨਿੱਕੇ ਪੀਸ ਕੱਟੇ ਨੇ, ਕੱਟ ਕੇ ਤੇ ਰੱਖ ਲਿੱਤੇ ਨੇ। ਤੇ ਇਸੇ ਤਰੀਕੇ ਕੱਟਾਂਗੇ ਤਾਂ ਜੋ ਇਹ ਜਲਦੀ ਗਲ ਸਕਣ, ਬਹੁਤੇ ਮੋਟੇ ਨਹੀਂ ਕੱਟਣੇ ਤੇ ਵਧੀਆ ਤਰੀਕੇ ਬਣ ਸਕਣ। ਤੇ ਆਹ ਪਿਆਜ਼ ਵੇਖੋ, ਅਸੀਂ ਲੰਮੇ ਲੰਮੇ ਕੱਟੇ ਨੇ। ਤੇ ਇਹ ਸਾਡੀਆਂ ਰਹੀਆਂ ਹਰੀਆਂ ਮਿਰਚਾਂ। ਅਸੀਂ ਇਹਦੇ ਵਿੱਚ ਬਹੁਤਾ ਮਟੀਰੀਅਲ ਜਾਂ ਬਹੁਤਾ ਮਸਾਲਾ ਬਿਲਕੁਲ ਨਹੀਂ ਪਾਉਣਾ, ਹਿਸਾਬ ਨਾਲ ਪਾਵਾਂਗੇ ਤੇ ਬਹੁਤ ਹੀ ਸਵਾਦ ਤੇ ਬਹੁਤ ਹੀ ਟੇਸਟੀ ਮੇਥੀ ਬਣਾਵਾਂਗੇ। ਇੱਕ ਵਾਰੀ ਤੁਸੀਂ ਵੀ ਬਣਾ ਕੇ ਵੇਖਿਓ, ਟਰਾਈ ਕਰਿਓ, ਸੁੱਕੀ ਮੇਥੀ ਬਹੁਤ ਹੀ ਵਧੀਆ ਬਣਦੀ ਹੈ, ਕਿਉਂਕਿ ਕਈਆਂ ਦਾ ਦਿਲ ਬਹੁਤ ਕਰਦਾ ਰਹਿੰਦਾ ਮੇਥੀ ਖਾਈਏ, ਮੇਥੀ ਖਾਈਏ, ਪਰ ਮੇਥੀ ਬਣਾਉਣ ਦਾ ਟਾਈਮ ਹੀ ਨਹੀਂ ਹੁੰਦਾ। ਇਸੇ ਤਰ੍ਹਾਂ ਦੀ ਮੇਥੀ ਲੈ ਕੇ ਆਓ, ਫਿਰ ਇਹਨੂੰ ਬਣਾਓ, ਬਣਾ ਕੇ ਤੇ ਬਹੁਤ ਹੀ ਵਧੀਆ ਤਰੀਕੇ ਖਾਓ। ਆਹ ਦੇਖੋ, ਅਸੀਂ ਸਭ ਤੋਂ ਪਹਿਲਾਂ ਅਸੀਂ ਆਪਣੀ ਗੈਸ ਲਗਾਵਾਂਗੇ। ਗੈਸ ਲਗਾ ਕੇ ਤੇ ਆਪਣੀ ਕੜਾਹੀ ਧਰਦੇ ਹਾਂ ਤਾਂ ਜੋ ਸਾਡੀ ਮੇਥੀ ਬਣ ਸਕੇ। ਆ ਗਈ ਮੇਥੀ, ਅਸੀਂ ਲਾ ਦਿੱਤੀ ਗੈਸ। ਹੁਣ ਅਸੀਂ ਰੱਖ ਲੈਂਦੇ ਹਾਂ ਆਪਣੀ ਕੜਾਹੀ। ਇਹਦੇ ਵਿੱਚ ਅਸੀਂ ਆਪਣੀ ਲੋੜ ਅਨੁਸਾਰ ਜਿੰਨਾ ਕੁ ਤੁਹਾਨੂੰ ਤੇਲ ਚਾਹੀਦਾ, ਉਸੇ ਹਿਸਾਬ ਨਾਲ ਪਾਵਾਂਗੇ ਤੇ ਮੇਥੀ ਬਣਾਵਾਂਗੇ। ਬਹੁਤ ਹੀ ਵਧੀਆ ਤੇ ਬਹੁਤ ਹੀ ਟੇਸਟੀ। ਸਭ ਤੋਂ ਪਹਿਲਾਂ ਅਸੀਂ ਆਪਣੀ ਕੜਾਹੀ ਸਾਫ਼ ਕਰ ਲਾਂਗੇ ਚੰਗੀ ਤਰ੍ਹਾਂ। ਫਿਰ ਅਸੀਂ ਆਪਣਾ ਤੇਲ ਪਾਵਾਂਗੇ। ਜਿੰਨੀ ਕੁ ਸਾਨੂੰ ਤੇਲ ਦੀ ਜ਼ਰੂਰਤ ਹੈ, ਉਸੇ ਹਿਸਾਬ ਨਾਲ ਅਸੀਂ ਆਪਣਾ ਤੇਲ ਪਾ ਲਵਾਂਗੇ। ਇਹ ਦੇਖੋ, ਅਸੀਂ ਤੇਲ ਪਾਉਣ ਲੱਗੇ ਹਾਂ। ਥੋੜ੍ਹਾ ਜਿਹਾ ਤੇਲ ਖੁੱਲ੍ਹਾ ਪਾਈਦਾ ਹੈ ਤਾਂ ਜੋ ਸਾਡੀ ਮੇਥੀ ਚੰਗੀ ਤਰ੍ਹਾਂ ਬਣ ਸਕੇ ਤੇ ਸਵਾਦ ਲੱਗ ਸਕੇ। ਅਸੀਂ ਤੇਲ ਪਾ ਲਿਆ। ਹੁਣ ਅਸੀਂ ਸਭ ਤੋਂ ਪਹਿਲਾਂ ਆਪਣੇ ਜਿਹੜੇ ਪਿਆਜ਼ ਕੱਟੇ ਨੇ, ਇਹਨਾਂ ਪਿੱਛੇ ਰੱਖ ਲੈਂਦੇ ਹਾਂ, ਇਹ ਭੁੰਨਾਂਗੇ। ਭੁੰਨ ਕੇ ਚੰਗੀ ਤਰ੍ਹਾਂ ਲਾਲ ਕਰਕੇ ਇਹਦੇ ਵਿੱਚ ਸਿਰਫ ਅਸੀਂ ਨਮਕ ਪਾਉਣਾ, ਕੋਈ ਲਾਲ ਮਿਰਚ ਪਾਊਡਰ ਨਹੀਂ ਪਾਉਣਾ, ਕੋਈ ਹਲਦੀ ਪਾਊਡਰ ਨਹੀਂ ਪਾਉਣਾ। ਇਸੇ ਤਰੀਕੇ ਹੀ ਅਸੀਂ ਬਣਾਉਣੀ ਹੈ ਸਬਜ਼ੀ, ਬਹੁਤ ਹੀ ਵਧੀਆ ਤੇ ਬਹੁਤ ਹੀ ਟੇਸਟੀ ਆਲੂ ਮੇਥੀ ਦੀ ਸੁੱਕੀ ਸਬਜ਼ੀ।
ਆਹ ਦੇਖੋ, ਤੇਲ ਸਾਡਾ ਸੜ ਚੁੱਕਾ ਹੈ, ਬਹੁਤ ਵਧੀਆ ਤਰੀਕੇ ਬਣ ਗਿਆ, ਗਰਮ ਹੋ ਚੁੱਕਾ ਹੈ। ਹੁਣ ਸਭ ਤੋਂ ਪਹਿਲਾਂ ਅਸੀਂ ਆਪਣੇ ਕੱਟੇ ਹੋਏ ਪਿਆਜ਼ ਪਾ ਦੇਵਾਂਗੇ। ਦੇਖੋ, ਤੇ ਨਾਲ ਹੀ ਅਸੀਂ ਆਪਣੀਆਂ ਹਰੀਆਂ ਮਿਰਚਾਂ ਪਾ ਦੇਣੀਆਂ। ਹੁਣ ਅਸੀਂ ਚੰਗੀ ਤਰ੍ਹਾਂ ਭੁੰਨ ਲਾਂਗੇ। ਇੱਥੇ ਤੇਲ ਅਸੀਂ ਖੁੱਲ੍ਹਾ ਪਾਇਆ ਤਾਂ ਜੋ ਮੇਥੀ ਆਲੂ ਬਹੁਤ ਹੀ ਟੇਸਟੀ ਤੇ ਸਵਾਦ ਬਣ ਸਕਣ। ਹੁਣ ਅਸੀਂ ਪਿਆਜ਼ਾਂ ਨੂੰ ਚੰਗੀ ਤਰ੍ਹਾਂ ਲਾਲ ਕਰ ਲਵਾਂਗੇ, ਫਿਰ ਅਸੀਂ ਆਪਣੇ ਆਲੂ ਪਾਵਾਂਗੇ। ਆਹ ਦੇਖੋ, ਪਿਆਜ਼ ਸਾਡੇ ਲਾਲ ਹੋ ਚੁੱਕੇ ਨੇ। ਅਸੀਂ ਬਹੁਤੇ ਲਾਲ ਨਹੀਂ ਕਰਨੇ, ਕਿਉਂਕਿ ਆਲੂਆਂ ਦੇ ਨਾਲ ਵੀ ਭੁੱਜਣੇ ਨੇ। ਅਸੀਂ ਓਨੇ ਹੀ ਲਾਲ ਕਰਨੇ ਜਿੰਨੇ ਕਿ ਸਾਡੇ ਪਿਆਜ਼ ਜਲਣ ਨਾ। ਹੁਣ ਸਭ ਤੋਂ ਪਹਿਲਾਂ ਅਸੀਂ ਨਮਕ ਪਾ ਦਾਂਗੇ ਲੋੜ ਅਨੁਸਾਰ। ਇਹ ਅਸੀਂ ਨਮਕ ਪਾ ਦਿੱਤਾ। ਫਿਰ ਅਸੀਂ ਥੋੜ੍ਹਾ ਜਿਹਾ ਕਲਰ ਕਰਨ ਵਾਸਤੇ ਥੋੜ੍ਹੀ ਜਿਹੀ ਅਸੀਂ ਹਲਦੀ ਪਾਊਡਰ ਪਾ ਦਾਂਗੇ। ਬਹੁਤਾ ਨਹੀਂ ਪਾਣਾ, ਦੇਖੋ ਥੋੜ੍ਹੀ ਜਿਹੀ ਪਾਈ ਹੈ, ਸਿਰਫ ਕਲਰ ਕਰਾਂਗੇ। ਹੁਣ ਅਸੀਂ ਇਹਨੂੰ ਚੰਗੀ ਤਰ੍ਹਾਂ ਹਿਲਾ ਲਾਂਗੇ। ਇਹ ਸਾਡੇ ਮਸਾਲੇ ਨੂੰ ਕਲਰ ਹੋ ਗਿਆ ਥੋੜ੍ਹਾ ਜਿਹਾ। ਹੁਣ ਸਭ ਤੋਂ ਪਹਿਲਾਂ ਅਸੀਂ ਪਾਵਾਂਗੇ ਆਪਣੇ ਆਲੂ ਕੱਟੇ ਹੋਏ, ਜਿਹੜੇ ਅਸੀਂ ਕੱਟ ਕੇ ਰੱਖੇ ਨੇ। ਇਹ ਦੇਖੋ। ਇਹਨਾਂ ਨੂੰ ਹਿਲਾ ਲਾਂਗੇ ਚੰਗੀ ਤਰ੍ਹਾਂ। ਹੁਣ ਅਸੀਂ ਇਹਦੇ ਵਿੱਚ ਆਪਣੀ ਜਿਹੜੀ ਮੇਥੀ ਕੀਤੀ ਹੋਈ ਹੈ, ਇਹਨੂੰ ਪਾ ਦਾਂਗੇ ਬਹੁਤ ਵਧੀਆ ਤਰੀਕੇ। ਆਹ ਦੇਖੋ, ਬਹੁਤ ਹੀ ਵਧੀਆ ਤੇ ਬਹੁਤ ਹੀ ਟੇਸਟੀ ਬਣਦੀ ਹੈ। ਤੁਸੀਂ ਕਹਿ ਨਹੀਂ ਸਕਦੇ ਵੀ ਮੇਥੀ ਦੂਜੀ ਬਣਾਈ ਹੈ। ਬਿਲਕੁਲ ਤੁਹਾਨੂੰ ਉਹੀ ਮੇਥੀ ਲੱਗੇਗੀ ਜਿਹੜੀ ਤੁਸੀਂ ਹਰੀ ਮੇਥੀ ਕੱਟ ਕੇ ਖਾਂਦੇ ਹੋ। ਹੁਣ ਅਸੀਂ ਇਹਨੂੰ ਵੀ ਹਿਲਾ ਲਾਂਗੇ ਚੰਗੀ ਤਰ੍ਹਾਂ। ਇਹ ਦੇਖੋ, ਬਹੁਤ ਵਧੀਆ ਬਣਦੀ ਆ ਆਲੂ ਮੇਥੀ। ਜ਼ਰੂਰ ਬਣਾਇਓ ਤੇ ਬਣਾ ਕੇ ਇੱਕ ਵਾਰੀ ਖਾਇਓ। ਹੁਣ ਅਸੀਂ ਇਹਨੂੰ ਢੱਕ ਕੇ ਰੱਖ ਦੇਵਾਂਗੇ। ਤਾਂ ਜੋ ਸਾਡੇ ਆਲੂ ਬਣ ਸਕਣ ਤੇ ਮੇਥੀ ਤਿਆਰ ਹੋ ਸਕੇ। ਇੱਕ ਵਾਰ ਅਸੀਂ ਚੰਗੀ ਤਰ੍ਹਾਂ ਹਿਲਾ ਲਾਂਗੇ ਮੇਥੀ ਨੂੰ, ਤਾਂ ਜੋ ਸਾਡੀ ਥੱਲੇ ਨਾ ਲੱਗੇ ਤੇ ਆਲੂ ਜਿਹੜੇ ਸਾਡੇ ਚੰਗੀ ਤਰ੍ਹਾਂ ਬਣ ਸਕਣ, ਸਾਰੇ ਤਿਆਰ ਹੋ ਸਕਣ, ਚੰਗੀ ਤਰ੍ਹਾਂ ਲਾਲ ਹੋ ਸਕਣ, ਆਲੂ ਨਾ ਕੱਚੇ ਰਹਿ ਜਾਣ, ਕਿਉਂਕਿ ਇੱਕ ਪਾਸੇ ਨੇ ਜੇ ਬਣੇ ਜਾਣਗੇ, ਬਾਕੀ ਕੱਚੇ ਰਹਿਣਗੇ। ਇਹ ਦੇਖੋ, ਚੰਗੀ ਤਰ੍ਹਾਂ ਹਿਲਾ ਲਿੱਤਾ। ਹਿਲਾ ਕੇ ਅਸੀਂ ਇਹਨੂੰ ਫਿਰ ਢੱਕਣ ਦੇ ਕੇ ਬੰਦ ਕਰਕੇ ਰੱਖ ਦਾਂਗੇ, ਤਾਂ ਜੋ ਸਾਡੇ ਆਲੂ ਚੰਗੀ ਤਰ੍ਹਾਂ ਬਣ ਸਕਣ। ਹੁਣ ਅਸੀਂ ਢੱਕਣ ਲਾਹ ਕੇ ਦੇਖ ਲਵਾਂਗੇ ਸਬਜ਼ੀ ਸਾਡੀ ਬਣ ਚੁੱਕੀ ਹੈ। ਇਹ ਦੇਖੋ, ਸਬਜ਼ੀ ਸਾਡੀ ਬਣ ਚੁੱਕੀ ਹੈ। ਆਲੂ ਮੇਥੀ ਨੇ ਤੇਲ ਛੱਡ ਦਿੱਤਾ ਹੈ। ਵੇਖੋ, ਆਲੂ ਵੀ ਲਾਲ ਹੋ ਚੁੱਕੇ ਨੇ। ਦੇਖੋ ਕਿੰਨੇ ਵਧੀਆ ਬਣ ਚੁੱਕੇ ਨੇ, ਬਹੁਤ ਵਧੀਆ ਬਣ ਚੁੱਕੇ ਨੇ। ਆਹ ਦੇਖੋ, ਬਿਲਕੁਲ ਤੇਲ ਛੱਡ ਦਿੱਤਾ ਹੈ। ਆਲੂ ਗਲ ਚੁੱਕੇ ਨੇ। ਆਹ ਦੇਖੋ, ਗਲ ਕੇ ਸੀਰਾ ਹੋ ਚੁੱਕੇ ਨੇ। ਆਹ ਦੇਖੋ, ਬਿਲਕੁਲ ਗਲ ਚੁੱਕੇ ਨੇ ਆਲੂ, ਬਹੁਤ ਵਧੀਆ ਬਣ ਚੁੱਕੇ ਨੇ। ਤੇਲ ਵੀ ਦੇਖੋ ਬਿਲਕੁਲ ਛੱਡ ਦਿੱਤਾ ਹੈ ਕੜਾਹੀ ਨੇ। ਇਸੇ ਤਰੀਕੇ ਅਸੀਂ ਬਣਾਣੀ ਹੈ ਤੇ ਬਣਾਣੀ ਹੈ ਤੇ ਖਾਣੀ ਹੈ। ਇਹ ਦੇਖੋ, ਆਲੂ ਮੇਥੀ ਸਾਡੀ ਬਿਲਕੁਲ ਤਿਆਰ ਹੋ ਚੁੱਕੀ ਹੈ। ਜੇ ਤੁਹਾਨੂੰ ਮੇਰੀ ਰੈਸਪੀ ਪਸੰਦ ਆਈ ਹੋਵੇ, ਆਲੂ ਮੇਥੀ ਦੀ ਸਬਜ਼ੀ ਪਸੰਦ ਆਈ ਹੋਵੇ, ਤਾਂ ਮੈਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਜੇ ਤੁਹਾਨੂੰ ਨਹੀਂ ਵੀ ਚੰਗੀ ਲੱਗੀ ਹੋਵੇ ਤੇ ਫਿਰ ਵੀ ਤੁਸੀਂ ਮੈਨੂੰ ਜ਼ਰੂਰ ਕਮੈਂਟ ਕਰਕੇ ਲਿਖ ਦਿਆ ਕਰੋ ਵੀ ਸਾਨੂੰ ਤੁਹਾਡੀ ਰੈਸਪੀ ਪਸੰਦ ਆਈ ਹੈ ਜਾਂ ਨਹੀਂ। ਬਾਏ। ਦੇਖੋ ਕਿੰਨੀ ਵਧੀਆ ਬਣ ਚੁੱਕੀ ਆ। ਮੈਂ ਤੁਹਾਨੂੰ ਇੱਕ ਵਾਰੀ ਦੁਬਾਰਾ ਦਿਖਾਣ ਡਈ ਹਾਂ। ਆਲੂ ਮੇਥੀ ਬਣਾ ਕੇ ਜ਼ਰੂਰ ਖਾਇਓ। ਵੇਖੋ, ਬਹੁਤ ਵਧੀਆ ਬਣਦੀ ਹੈ। ਵੇਖੋ, ਤੇਲ ਛੱਡ ਦਿੱਤਾ ਹੈ, ਆਲੂ ਵੀ ਲਾਲ ਹੋ ਚੁੱਕੇ ਨੇ। ਤੁਸੀਂ ਵੀ ਇਸੇ ਤਰੀਕੇ ਬਣਾ ਕੇ ਜ਼ਰੂਰ ਸੁੱਕੀ ਮੇਥੀ ਖਾਇਓ, ਤੁਹਾਨੂੰ ਗਿੱਲੀ ਮੇਥੀ ਭੁੱਲ ਜਾਏਗੀ ਇੱਕਦਮ ਖਾਣੀ। ਬਾਏ।